ਲਓ ਬਈ, ਆਹ ਪਹਿਲੇ ਜਿਹੜੇ ਪੱਟੇ ਸੀ ਆਲੂ, ਕਿਉਂ ਬੱਤ ਸਾਮੀ ਸਾਮੀ ਆ, ਅਸੀਂ ਕਿਹਾ ਵੀ ਪਹਿਲਾਂ ਇਹਨਾਂ ਦੀਆਂ ਬੇਲਾਂ ਚੁੱਕ ਦੋ ਤੇ ਨਾਲ ਜਿਹੜੇ ਆਲੂ ਆ ਪਿੱਛੇ ਆਹ ਦੇ ਮੂਹਰੇ ਹਲ ਫੇਰੀ ਜਾਂਦਾ ਹਨਾ, ਓਪਰੇ ਓਪਰੇ ਰੱਖ ਕੇ ਪਹਿਲੀ ਵਾਰੀ ਫੇਰਨੇ ਆ ਦੇ, ਓਪਰੇ ਓਪਰੇ ਰੱਖ ਕੇ ਹਲ ਫੇਰੀ ਜਾਂਦਾ। ਪਿੱਛੇ ਜਿਹੜੇ ਆਲੂ ਰਹਿ ਗਏ ਉਹ ਆ, ਇਹ ਹੁਣ ਇਹਨੇ ਇੱਦਾਂ ਚੁਗੀ ਜਾਣੇ ਆ। ਤੇ ਨਾਲੇ ਤਾਂ ਖੇਤ ਆਪਣੇ ਵਾਹ ਹੋ ਜਾਣੇ, ਕਣਕ ਬੀਜਣ ਲਈ ਵਾਹੁਣੇ ਸੀ ਖੇਤ ਤਾਂ। ਤੇ ਦੋ ਵਾਰ ਪਾਉਣੀ ਆ, ਮਤਲਬ ਪਹਿਲਾਂ ਓਪਰੀ ਓਪਰੀ ਪਾਉਣੀ, ਦੂਜੀ ਮਤਲਬ ਫਿਰ ਦੂਜੀ ਵਾਰ ਜਿੱਦਾਂ ਵਾਹੀ ਦੇ ਹਲਾਂ ਨਾਲ ਇੱਦਾਂ ਵਾਹ ਦੇਣੇ ਆ। ਤੇ ਦੋਹਾਂ ਵਾਰੀਆਂ 'ਚ ਨਾਲੇ ਤਾਂ ਵਹਾਈ ਹੋ ਜਾਣੀ ਆਪਣੀ, ਨਾਲ ਜਿਹੜੇ ਪਿੱਛੇ ਆਲੂ ਹੋਣੇ ਆ ਉਹ ਸਾਰੇ ਇਹਨੀ ਚੁੱਕ ਦੇਣੇ ਆ। ਤੇ ਆਹ ਬੇਲਾਂ ਜਿਹੜੀਆਂ ਆ ਇਹ ਵਿੱਚੇ ਹੀ ਇੱਦਾਂ ਢੇਰੀਆਂ ਲਾਤੀਆਂ, ਇੱਕ ਆਹ ਲਾਤੀ, ਇੱਕ ਉਹ ਲਾਤੀ। ਹਾਂ, ਖੇਤ ਦੇ ਵਿੱਚ ਇੱਕ ਢੇਰੀ ਰੱਖ ਲਓ ਵੀ ਖੇਤ 'ਚ ਇੱਕ ਅੱਧੀ ਢੇਰੀ ਲਾਤੀ ਸੈਂਟਰ ਜਿਹੇ 'ਚ, ਆਲੇ ਦੁਆਲੇ ਦੇ ਆਲੇ ਦੁਆਲੇ ਬੰਨਿਆਂ 'ਚ ਕੱਢ ਕੇ ਰੱਖ ਦਿੰਦੇ। ਕਈ ਇੱਦਾਂ ਬੇਲਾਂ ਚਲੋ ਤਵੀਆਂ ਨਾਲ ਵੀ ਵਿੱਚ ਕੁਤਰ ਦਿੰਦੇ ਆ, ਪਰ ਇਹ ਆ ਵੀ ਜਦੋਂ ਹੁਣ ਬੇਲਾਂ ਕਣਕ ਆਪਾਂ ਬੀਜ ਕੇ ਹਟ ਜਾਣਾ, ਅਸੀਂ ਡਰਿੱਲ ਨਾਲ ਬੀਜਣੀ ਆ ਕਿਉਂਕਿ ਗਿੱਲ ਹੈਗੀ ਸਾਵੀਂ ਸਾਵੀਂ, ਤੇ ਜ਼ੀਰੋ ਡਰਿੱਲ ਨਾਲ ਬੀਜਾਂਗੇ ਤਾਂ ਕਣਕ ਐਨ ਵਧੀਆ ਜੰਮ ਪੈਣੀ। ਡਰਿੱਲ ਵਾਲੀ ਕਣਕ ਗਿੱਲ ਬਹੁਤ ਵਧੀਆ ਆ ਇਹ। ਤੇ ਬੇਲਾਂ ਫਿਰ ਜੇ ਇੱਦਾਂ ਨੂੰ ਕਰਦੇ ਤਾਂ ਫਿਰ ਡਰਿੱਲ ਚੱਲਣੀ ਨਹੀਂ ਸੀ। ਤੇ ਜਦੋਂ ਕਣਕ ਵੱਢਣੀ ਆ ਆਪਾਂ, ਤੁਸੀਂ ਇੱਕ ਗੱਲ ਦੇਖੋ, ਆਹ ਜਿਹੜੀਆਂ ਬੇਲਾਂ ਮੈਂ ਤੁਹਾਨੂੰ ਫੇਰ ਦਿਖਾ ਲੂੰਗਾ ਉਸ ਵੇਲੇ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਇੱਥੇ ਬੇਲਾਂ ਹੈਗੀਆਂ ਕਿ ਨਹੀਂ। ਇਹ ਐਨ ਸੁੱਕ ਕੇ ਗਲ ਕੇ ਢੇਰ, ਮਤਲਬ ਮਿੱਟੀ ਬਣ ਜਾਣੀ ਇਹਨਾਂ ਦੀ, ਜ਼ਮੀਨ ਦੇ ਲੈਵਲ 'ਚ ਆ ਜਾਣਾ। ਇਹ ਨਹੀਂ, ਇਹ ਵੀ ਨਹੀਂ ਜ਼ਮੀਨ ਨਾਲੋਂ ਉੱਚਾ ਰਹਿ ਜਾਣਾ, ਜ਼ਮੀਨ ਦੇ ਲੈਵਲ 'ਚ ਆ ਜਾਣਾ, ਮਤਲਬ ਇੰਨੀਆਂ ਜ਼ਿਆਦਾ ਸੁੱਕ ਕੇ ਭੁਰ ਜਾਂਦੀਆਂ ਇਹ। ਆਪਾਂ ਤਾਂ ਹੁਣ ਵਿੱਚੇ ਇਹਨਾਂ ਨਾਲ ਕੀਤਾ ਯਾਰ, ਸਿੱਧਾ ਹਿਸਾਬ ਆ ਆਪਣੇ। ਅਸੀਂ ਇਹਨਾਂ ਨਾਲ ਕਈ ਕੱਟੇ ਦੇ ਹਿਸਾਬ ਨਾਲ ਕਰਦੇ ਆ ਖੇਤ ਦਾ। ਤੇ ਹੁਣ ਮੈਨੂੰ ਇੱਕ ਬਾਈ ਨੇ ਤਾਂ ਇਹ ਦੱਸਿਆ ਸੀ, ਕਹਿੰਦਾ ਵੀ ਮਤਲਬ ਪੰਜਾਹ ਰੁਪਏ ਕੱਟੇ ਦੇ ਖੇਤ ਦੇ ਅਸੀਂ ਉੱਦਾਂ ਦਿੰਦੇ ਹਾਂ ਉਹਨਾਂ ਨੂੰ, ਤੇ ਦਸ ਰੁਪਏ ਲੱਦਣ ਦੇ ਤੇ ਕੰਡਾ ਕਰਨ ਦੇ ਵੱਖਰੇ, ਸੱਠ ਰੁਪਏ ਮਤਲਬ ਕੱਟਾ ਬਹਿੰਦਾ ਉਹਨਾਂ ਨੂੰ। ਅਸੀਂ ਸਾਡੇ ਇੱਥੇ ਜੇ ਕੱਟੇ ਦੇ ਹਿਸਾਬ ਨਾਲ ਕਰਨਾ ਆ ਤਾਂ ਰੇਟ ਮੇਰਾ ਖਿਆਲ ਆ ਵੀ ਪੰਤਾਲੀ ਕੁ ਰੁਪਏ ਹੋਊਗਾ, ਚਾਲੀ ਜਾਂ ਪੰਤਾਲੀ ਹੋਣਾ ਹੈ ਨਾ। ਪਰ ਅਸੀਂ ਕਦੇ ਕੱਟੇ ਦੇ ਹਿਸਾਬ ਨਾਲ ਕੀਤਾ ਹੀ ਨਹੀਂ। ਅਸੀਂ ਇਹਨਾਂ ਨਾਲ ਰੇਟ ਕੀਤਾ ਹੈ ਬਹੱਤਰ ਸੌ ਰੁਪਇਆ ਕਿੱਲੇ ਦਾ। ਉਹਦੇ ਵਿੱਚ ਇਨੀ ਬਹੱਤਰ ਸੌ ਦੇ ਵਿੱਚ ਆਲੂ ਪੱਟਣੇ ਕਹੀਆਂ ਨਾਲ, ਚੁਗਣੇ, ਬੋਰੀਆਂ ਭਰ ਕੇ, ਕੰਡਾ ਕਰਕੇ, ਬੋਰੀਆਂ ਸੀ ਕੇ ਟਰਾਲੀ 'ਚ ਲੱਦ ਕੇ ਦੇਣੀਆਂ ਇਹਨੇ ਸਾਨੂੰ। ਤੇ ਮਗਰ ਆਹ ਦੋ ਵਾਰੀ ਚੁਗਣੇ ਆ, ਆਹ ਚੁਗਾਈ ਕਰਦੇ ਜਿਹੜੀ ਹੈ ਨਾ, ਦੋ ਵਾਰੀ ਚੁੱਕ ਕੇ ਦੇਣੇ ਆ। ਆ ਪਾੜ ਹੁਣ ਓਪਰੀ ਓਪਰੀ ਪਾਣੀ ਦੋਰ ਨਹੀਂ ਪਾਣ ਨੂੰ ਥੋੜ੍ਹੇ ਡੂੰਘੇ ਹਲ ਛੱਡ ਕੇ ਲਾ ਦੇਣੇ ਆ। ਆ ਬੇਲਾਂ ਜਿਹੜੀਆਂ ਚੁਗੀਆਂ ਇਹ ਵੀ ਉਹਦੇ ਵਿੱਚ ਹੀ ਆ, ਮਤਲਬ ਉੱਕਦਾ ਮੁੱਕਦਾ ਅਸੀਂ ਖੇਤ ਦਾ ਠੇਕਾ ਕੀਤਾ ਆ ਵੀ ਸਮਝ ਲਓ ਕਣਕ ਬੀਜਣ ਵਾਲੇ ਖੇਤ ਨਹੀਂ ਸਾਨੂੰ ਕਰਕੇ ਦੇਣੇ ਆ। ਬਾਕੀ ਰੇਟ ਦੀ ਗੱਲ ਕਰੀਏ, ਰੇਟ ਕੁੱਲ ਮਿਲਾ ਕੇ ਮੰਦਾ ਹੀ ਆ ਆਪਣੇ ਤਾਂ। ਜਿੱਦਾਂ ਹੁਣ ਆਹ ਖੇਤ ਦੇ ਵਿੱਚੋਂ ਕੱਲ੍ਹ ਦੋ ਕਨਾਲੀ ਥਾਂ ਬਚ ਗਿਆ ਸੀਗਾ ਤੇ ਉਹ ਅੱਜ ਹੁਣ ਪੱਟੇ ਆ ਤੇ ਪੰਤਾਲੀ ਬੋਰੇ ਹੋਏ ਆ, ਦੋ ਹੋਊਗਾ ਸਵਾ ਦੋ ਕਨਾਲੀ, ਆਈਡੀਆ ਇੰਨਾ ਕੁ ਸੀਗਾ ਹੈ ਨਾ।
ਤੇ ਬਾਕੀ ਪੰਜ ਗੱਟੇ ਕੱਲ ਦੇ ਬਚੇ ਹੋ ਸੀਗੇ, ਜਿੱਦਾਂ ਪਰਸੋਂ ਚਾਰ ਵੱਧ ਗਏ ਸੀਗੇ ਤੇ ਕੱਲ ਪੰਜ ਵੱਧ ਗਏ, ਗੱਡੀ ਫੁੱਲ ਹੋ ਗਈ ਸੀ ਵਪਾਰੀ ਦੀ, ਤੇ ਉਹ ਸੀਗੇ ਤੇ ਪੰਜਾਹ ਗੱਟੇ ਸੀ ਟੋਟਲ, ਤੇ ਆਪਾਂ ਅੱਜ ਚਾਰ ਸੌ ਨੂੰ ਦਿੱਤੇ ਆ। ਤੇ ਆਪਣੇ ਫਰੈਂਡ ਆ, ਉਹਨੇ ਤਿੰਨ ਸੌ ਅੱਸੀ ਦਿੱਤੇ ਆ। ਚਲੋ ਕਿਸੇ ਨੇ ਸਵਾ ਚਾਰ ਸੌ ਨੂੰ ਵੀ ਦਿੱਤੇ ਹੋਊਗੇ, ਇੱਥੇ ਕੁ ਹੀ ਆ ਰੇਟ ਹੈ ਨਾ। ਪਰ ਕੱਲ ਇੱਕ ਕੰਮ ਹੋਰ ਹੋਇਆ, ਸਾਡੇ ਜਿਹੜੇ ਬੰਗਿਆਂ ਵਾਲੀ ਮੰਡੀ ਆ, ਇੱਥੇ ਬੋਲੀ ਹੀ ਨਹੀਂ ਹੋਈ। ਯਾਨੀ ਕਿ ਉੱਥੋਂ ਆਪਣੇ ਬੰਦੇ ਉਹਨਾਂ ਦੇ ਰਿਸ਼ਤੇਦਾਰ ਆਏ ਹੋ ਸੀਗੇ, ਇਹਨੀ ਮਤਲਬ ਕਿਹਾ ਸੀ ਵੀ ਇੱਥੇ ਲੈ ਆਓ ਆਲੂ, ਕਿਉਂਕਿ ਜਿਹੜੀ ਸਾਡੀ ਬੰਗੇ ਵਾਲੀ ਮੰਡੀ ਆ ਨਾ, ਇਹ ਮਤਲਬ ਇਹੋ ਜਿਹੀ ਮੰਡੀ ਆ ਵੀ ਜਿੱਥੇ ਪੈਸੇ ਤੁਹਾਨੂੰ ਕੈਸ਼ ਹੀ ਮਿਲਣੇ ਆ। ਨਹੀਂ ਤਾਂ ਆਮ ਮੰਡੀਆਂ ਤੁਸੀਂ ਜਾਓਗੇ ਆਲੂ ਜਾਂ ਮਟਰ ਲੈ ਕੇ, ਕਈ ਵਾਰੀ ਵਪਾਰੀ ਕਹਿ ਦਿੰਦੇ ਵੀ ਕੱਲ੍ਹ ਨੂੰ ਲੈ ਲਿਓ ਜਾਂ ਹਫ਼ਤੇ ਤੱਕ ਲੈ ਲਿਓ। ਇੱਥੇ ਤੁਸੀਂ ਫਸਲ ਵੇਚੀ, ਉਸੇ ਵੇਲੇ ਤੁਹਾਡੇ ਮਤਲਬ ਅਕਾਊਂਟ ਨੰਬਰ ਲੈ ਕੇ ਉਸੇ ਵੇਲੇ ਉਹਨੇ ਪੈਸੇ ਪਾ ਦੇਣੇ ਅਕਾਊਂਟ 'ਚ। ਪਰ ਕੱਲ੍ਹ ਕੀ ਹੋਇਆ, ਕਹਿੰਦੇ ਸਤਾਈ ਅਠਾਈ ਟਰਾਲੀਆਂ ਗਈਆਂ ਸੀਗੀਆਂ। ਹੁਣ ਉਹਨੇ ਵੀ ਆਪਣੇ ਜਿੱਦਾਂ ਰਿਸ਼ਤੇਦਾਰ ਸੱਦੇ ਹੋਊਗੇ ਦੂਰੋਂ, ਤਾਂ ਉਹ ਬੋਲੀ ਨਹੀਂ ਗੱਲ ਕੀਤੀ, ਕਹਿੰਦੇ ਜੀ ਅੱਜ ਕੋਈ ਗਾਹਕ ਹੀ ਹੈ ਨਹੀਂ। ਉਹਦੇ ਨਾਲ ਫਿਰ ਬੰਦੇ ਕੱਲ੍ਹ ਖਿਝ ਗਏ ਕਈ, ਹੈ ਨਾ, ਕਿਉਂਕਿ ਦੇਖੋ ਆਪਾਂ ਜਿੱਦਾਂ ਹੁਣ ਖੇਤ 'ਚ ਵੇਚ ਦਿੰਦੇ ਹਾਂ ਤੇ ਉਹ ਪਤਾ ਆਪਾਂ ਨੂੰ ਵੀ ਠੀਕ ਹੈ ਆਪਣੇ ਬਿਕ ਗਏ। ਹੁਣ ਕਈ ਬੰਦਿਆਂ ਨੂੰ ਤਾਂ ਇਹ ਸੀ ਵੀ ਚਲੋ ਠੀਕ ਆ, ਮੰਡੀ ਜਾਵਾਂਗੇ, ਚੰਗਾ ਲੱਗੇ ਰੇਟ ਮੰਦਾ ਲੱਗੇ, ਪਰ ਵਿਕ ਤਾਂ ਜਾਣਾ ਹੀ ਆ, ਵੀ ਇਹ ਤਾਂ ਵਿਕਣੋਂ ਤਾਂ ਰਹਿੰਦੇ ਨਹੀਂ, ਹੈ ਨਾ। ਕਿ ਉਹ ਇੱਕ ਇਹ ਫਸਲ ਇਹੋ ਜਿਹੀ ਆ ਵੀ ਇਹਨਾਂ ਨੂੰ ਆਪਾਂ ਰੱਖ ਨਹੀਂ ਸਕਦੇ। ਉਹਦੇ ਕਰਕੇ ਲੋਕਾਂ ਨੂੰ ਹੋ ਗਿਆ ਵੀ ਹੁਣ ਅਸੀਂ ਕਿੱਥੇ ਨੂੰ ਜਾਈਏ, ਵੀ ਜਾਂ ਤਾਂ ਤੁਸੀਂ ਦਿਨੇ ਮਾੜਾ ਮੋਟਾ ਕੋਈ ਸਟੇਟਸ ਜਾਂ ਕੁਛ ਇੱਦਾਂ ਦਾ ਪਾ ਕੇ ਦੇ ਦਿੰਦੇ ਹੈ ਨਾ, ਅਤੇ ਤਾਂ ਸਾਨੂੰ ਪਤਾ ਲੱਗ ਜਾਂਦਾ ਵੀ ਇੱਥੇ ਨਹੀਂ ਬੋਲੀ ਹੋਣੀ, ਵੀ ਹੁਣ ਅਸੀਂ ਕਿੱਥੇ ਲੈ ਕੇ ਜਾਈਏ, ਨਹੀਂ ਤਾਂ ਅਸੀਂ ਆਪਣੇ ਲੁਧਿਆਣੇ ਲੁਧਿਆਣੇ ਕਿਤੇ ਵੀ ਲੈ ਜਾਂਦੇ। ਹੁਣ ਗੱਲ ਇਹ ਆ ਵੀ ਜਿਹੜੇ ਬੰਦੇ ਆ ਯਾਰ ਬੰਗਿਆਂ ਵਾਲੇ, ਇਹ ਨੰਬਰ ਇੱਕ ਆ। ਜਿੱਦਾਂ ਬੂਟੀ ਹੋਣੀ ਇੱਥੇ, ਮਤਲਬ ਆਪਣੇ ਹੋਰ ਵੀ ਵਪਾਰੀ ਹੈਗੇ ਆ, ਪਰ ਜ਼ਿਆਦਾ ਬੂਟੀ ਹੁਣਾਂ ਦਾ ਕੰਮ ਹੈ ਇੱਥੇ। ਤਾਂ ਉਹ ਬੰਦੇ ਇਹੋ ਜਿਹੇ ਆ ਯਾਰ, ਅਸੀਂ ਬਹੁਤ ਚਿਰ ਤੋਂ ਜਾਂਦੇ ਹਾਂ, ਤਾਂ ਕਦੇ ਅੱਜ ਤੱਕ ਜਿੱਦਾਂ ਹੁਣ ਚੱਬੇ ਵਾਲ ਮੰਡੀ ਆ ਹੈ ਨਾ, ਆਪਾਂ ਮਟਰਾਂ ਲਈ ਵੱਡੀ ਮੰਡੀ ਗਿਣੀ ਜਾਂਦੀ ਆ। ਉੱਥੇ ਕਈ ਵਾਰੀ ਕੀ ਹੁੰਦਾ ਹੈ, ਵਪਾਰੀ ਪੈਸੇ ਮਾਰ ਕੇ ਨੱਠ ਜਾਂਦੇ ਆ। ਮੇਰੇ ਮਾਮੇ ਉਹਨਾਂ ਦਾ ਪੰਜਾਹ ਹਜ਼ਾਰ ਪਿਛਲੇ ਤੋਂ ਪਿਛਲੇ ਸਾਲ ਦਾ ਉਹ ਅੱਜ ਤੱਕ ਮਿਲਿਆ ਹੀ ਨਹੀਂ, ਹੈ ਨਾ। ਹੋਰ ਲੋਕਾਂ ਦੇ ਤਾਂ ਬਹੁਤ ਬਹੁਤ, ਕਿਸੇ ਦਾ ਲੱਖ, ਕਿਸੇ ਦਾ ਡੇਢ ਲੱਖ, ਅਤੇ ਆਉਂਦੇ ਤਾਂ ਲੋਕਲ ਵਪਾਰੀਆਂ ਕੋਲ ਹੀ ਆ। ਪਰ ਗੱਲ ਇਹ ਆ ਵੀ ਲੋਕਲ ਵਪਾਰੀ ਇਹ ਹੁੰਦੇ ਵੀ ਹੁਣ ਉੱਥੇ ਜਦੋਂ ਬੰਦਾ ਪੈਸੇ ਲੈ ਕੇ ਨੱਠ ਗਿਆ, ਉਹ ਵੀ ਹੱਥ ਖੜ੍ਹੇ ਕਰ ਜਾਂਦੇ ਆ ਵੀ ਬੰਦਾ ਪੈਸੇ ਲੈ ਕੇ ਨੱਠ ਗਿਆ, ਅਸੀਂ ਕਿੱਥੋਂ ਦੇਈਏ। ਪਰ ਸਾਡੇ ਇੱਥੇ ਇਹ ਆ ਬੰਗੀ ਵਿੱਚ ਵਪਾਰੀ ਇੱਥੇ ਵੀ ਬਾਹਰੋਂ ਆਏ ਹੁੰਦੇ ਆ, ਪਰ ਮੰਨ ਲਓ ਜਿੱਦਾਂ ਹੁਣ ਬੂਟੀ ਹੁਣਾਂ ਕੋਲ ਆਇਓ ਆ, ਤਾਂ ਉਹ ਟੈਨਸ਼ਨ ਇਹਨਾਂ ਦੀ ਹੈ ਬੂਟੀ ਹੁਣਾਂ ਦੀ, ਸਾਡੇ ਵੱਲੋਂ ਬੰਦਾ ਭੱਜ ਜਾਏ ਨਾ ਭੱਜ ਜਾਏ, ਯਾਨੀ ਕਿ ਇੰਨਾ ਯਕੀਨ ਬੂਟੀ ਹੁਣਾਂ 'ਤੇ ਬਣਿਆ ਆ। ਇੱਕ ਵਾਰ ਹੋਈ ਵੀ ਸੀ ਇਹ ਗੱਲ, ਮਤਲਬ ਇੱਥੇ ਬੰਗੀ ਦੋ ਕੁ ਵਪਾਰੀਆਂ ਦੇ ਪੈਸੇ ਮਾਰ ਕੇ ਭੱਜ ਗਏ ਸੀਗੇ ਵਪਾਰੀ, ਤਾਂ ਉਦੋਂ ਲੋਕਾਂ ਨੂੰ ਪਰ ਕਿਸੇ ਨੂੰ ਕੋਈ ਟੈਨਸ਼ਨ ਨਹੀਂ ਸੀ ਵੀ ਸਾਡਾ ਪੈਸਾ ਮਰੂਗਾ। ਉਹ ਝਾਲ ਸਾਰੀ ਸਾਡੇ ਇੱਥੇ ਦੇ ਵਪਾਰੀਆਂ ਨੇ ਝੱਲੀ ਸੀ। ਬੂਟੀ ਹੁਣੀ ਮਤਲਬ ਕੋਲੋਂ ਪੈਸੇ ਦਿੱਤੇ ਸੀ, ਬਾਅਦ 'ਚ ਪਤਾ ਨਹੀਂ ਨਹੀਂ ਉਹ ਤੋਂ ਲਏ ਵਪਾਰੀ ਤੋਂ ਨਾ ਲਏ, ਉਹਦਾ ਲੋਕਾਂ ਨੂੰ ਕੋਈ ਮਤਲਬ ਨਹੀਂ, ਯਾਨੀ ਲੋਕਾਂ ਦਾ ਇੰਨਾ ਟਰਸਟ ਬਣਿਆ ਆ। ਬਾਕੀ ਇੱਦਾਂ ਵੀ ਕੋਈ ਦੁਕਾਨਦਾਰ ਵੀ ਨਹੀਂ ਚਾਹੁੰਦਾ ਹੁੰਦਾ ਵੀ ਮੇਰੀ ਦੁਕਾਨ 'ਤੇ ਕੋਈ ਗਾਹਕ ਸੌਦਾ ਵੇਚਣ ਆਵੇ ਤਾਂ ਮੈਂ ਉਹਨੂੰ ਖਾਲੀ ਮੋੜਾਂ। ਕੋਈ ਨਾ ਕੋਈ ਗੱਲ ਜ਼ਰੂਰ ਹੋਈ ਹੋਣੀ, ਤਾਂ ਹੀ ਨਹੀਂ ਉਹਨੇ ਬੋਲੀ ਕੀਤੀ, ਨਹੀਂ ਤਾਂ ਅੱਜ ਤੱਕ ਇੱਦਾਂ ਕਦੇ ਹੋਇਆ ਨਹੀਂ ਇੱਦਾਂ। ਅਤੇ ਪਰ ਇੰਨਾ ਵੀ ਜੇ ਇੱਕ ਸਟੇਟਸ ਜਿਹਾ ਵੀ ਪਾ ਦਿੰਦੇ ਨਾ WhatsApp 'ਤੇ, ਜ਼ਿਆਦਾਤਰ ਲੋਕਾਂ ਨੇ ਦੇਖ ਲੈਣਾ ਸੀ, ਤਾਂ ਉਹਨੇ ਆਪਣਾ ਕੋਈ ਨਾ ਕੋਈ ਹੱਲ ਕਰ ਲੈਣਾ ਸੀ। ਕਿਸੇ ਨੇ ਲੁਧਿਆਣੇ ਚੱਲ ਜਾਣਾ ਸੀ, ਕਿਸੇ ਨੇ ਕਿਸੇ ਪਾਸੇ, ਮਤਲਬ ਕੋਈ ਨਾ ਕੋਈ ਬੰਦਾ ਹੋਰ ਮੰਡੀ ਚੱਲ ਜਾਂਦਾ, ਤਾਂ ਆਪਣਾ ਸਾਰਿਆਂ ਨੇ ਹੱਲ ਕਰ ਲੈਣਾ ਸੀਗਾ। ਕਿਉਂਕਿ ਇਹ ਇੱਕ ਇਹੋ ਜਿਹੀ ਫਸਲ ਆ ਵੀ ਜਿਹਨੂੰ ਆਪਾਂ ਰੱਖ ਨਹੀਂ ਸਕਦੇ।
ਚਲੋ ਬਾਕੀ ਤੁਹਾਨੂੰ ਆਪਾਂ ਅੱਜ ਨਵੇਂ ਸ਼ਹਿਰ ਵਾਲੀ ਮੰਡੀ ਦਿਖਾਲਦੇ ਹਾਂ। ਜਦ ਤੱਕ ਨਹੀਂ ਆਹ ਚਗਾਈ ਕਰਨੀ ਆਲੂਆਂ ਦੀ, ਜਦ ਤੱਕ ਆਪਾਂ ਆਲੂ ਲਾ ਕੇ ਮੁੜ ਆਉਣਾ, ਫਿਰ ਆ ਕੇ ਕਣਕ ਬੀਜਦੇ ਹਾਂ। ਬਾਕੀ ਨਾਲੇ ਆਹ ਜਿਹੜੀ ਵੀਡੀਓ ਆ ਇਹ ਉਨੱਤੀ ਤਰੀਕ ਨੂੰ ਹੀ ਬਣੀ ਆ ਤੇ ਉਨੱਤੀ ਤਰੀਕ ਹੀ ਸ਼ਾਮ ਨੂੰ ਮੈਂ ਪਾ ਦੇਣੀ ਆ। ਲਓ ਸਬਜ਼ੀ ਮੰਡੀ ਦੇਖ ਲਓ ਨਵਾਂ ਸ਼ਹਿਰ ਦੀ। ਲਓ। ਆਲੂ ਲਾਉਣ ਤੋਂ ਪਹਿਲਾਂ ਇਹ ਵੀ ਸਿੱਖਣਾ ਪੈਣਾ। ਆਹ ਦੇਖ ਲਓ ਕਿੱਥੇ ਟਰਾਲੀ ਲਿਆਉਣੀ ਪੈਂਦੀ ਆ। ਆਲੂ ਲਾਉਣੇ ਸੌਖੇ ਆ, ਇੱਥੇ ਟਰਾਲੀ ਲਿਆਉਣੀ ਔਖੀ ਆ। ਆਹ ਦੇਖ ਲਓ, ਆਹ ਹੁਣ ਟਰਾਲੀ ਲੱਗੀ ਉਹ ਕਰਕੇ ਪਿੱਛੇ ਹੁਣ ਰਾਹ ਵਿਹਲਾ ਹੋ ਗਿਆ, ਕਿਉਂਕਿ ਇੱਧਰ ਨੂੰ ਪਤਾ ਵੀ ਰੁਕ ਗਿਆ ਮੋਟਰਸਾਈਕਲ ਸਕੂਟਰ ਜਾਣੇ, ਉਹ ਸਾਰੇ ਪਿੱਛੇ ਨੂੰ ਮੁੜ ਗਏ, ਨਹੀਂ ਤਾਂ ਇੱਥੇ ਆ ਸਾਰਾ ਭਰਿਆ ਹੁੰਦਾ। ਤੇ ਹੁਣ ਜਦੋਂ ਟਰਾਲੀ ਜਾਣੀ ਆ ਉਹ ਤੋਂ ਬਾਅਦ ਫੇਰ ਇੱਥੇ ਰਸ਼ ਪੈ ਜਾਣਾ। ਮਤਲਬ ਇੱਥੇ ਟਰਾਲੀ ਬਾੜਨੀ ਇੱਕ ਆਪਣੇ ਆਪ 'ਚ ਕਲਾ ਆ, ਮਸੀ ਟਰਾਲੀ ਇੱਥੇ ਵੜਦੀ ਆ। ਆਲੂ ਲਾਉਣ ਤੋਂ ਪਹਿਲਾਂ ਡਰਾਈਵਰੀ ਸਿੱਖਣੀ ਪੈਂਦੀ ਆ, ਤਾਂ ਕਿਤੇ ਜਾ ਕੇ ਆਲੂ ਲੱਗਦੇ ਆ। ਤੇ ਕਿਉਂਕਿ ਇੱਥੇ ਹੁਣ ਆੜ੍ਹਤੀਆਂ ਦੀਆਂ ਦੁਕਾਨਾਂ ਇੱਥੇ ਆ, ਜਦੋਂ ਹੁਣ ਮੰਨ ਲਾ ਕਈ ਵਾਰੀ ਨਹੀਂ ਗੱਡੀਆਂ ਵੀ ਲੱਦਣੀਆਂ ਆਉਂਦੀਆਂ ਰਾਤ ਨੂੰ, ਫਿਰ ਅਸੀਂ ਇੱਥੇ ਲਿਆਈਦੇ ਆ। ਕਈ ਵਾਰ ਤਾਂ ਖੇਤ ਚੋਂ ਲੈ ਜਾਂਦੇ ਗੱਡੀ, ਕਈ ਵਾਰੀ ਜਿੱਦਾਂ ਦੋ ਤਿੰਨਾਂ ਥਾਂ ਤੋਂ ਚੱਕਣੇ ਹੁੰਦੇ ਫਿਰ ਗੱਡੀ ਇੱਥੇ ਇੱਕ ਥਾਂ ਖੜ੍ਹੀ ਕਰ ਲੈਂਦੇ ਆ ਇਹ, ਤਾਂ ਫਿਰ ਟਰਾਲੀਆਂ ਇੱਥੇ ਲੱਦਦੇ ਆ। ਅੱਜ ਹੁਣ ਆਪਣੇ ਸੀਗੇ ਪੰਜਾਹ ਸੱਠ ਕੁ ਗੱਟੇ ਹੀ, ਤਾਂ ਆਪਣੇ ਹੋ ਵੀ ਟਾਈਮ ਨਾਲੇ ਗਏ ਵਿਹਲੇ। ਤੇ ਲਾਲਾ ਕਹਿੰਦਾ ਇੱਥੇ ਲੈ ਆ, ਅੱਗੇ ਤਾਂ ਰਾਤ ਨੂੰ ਲਿਆਈਦੇ ਆ, ਤਾਂ ਹੁਣ ਆਹ ਦਿਨ ਨੂੰ ਤਾਂ ਪੂਰਾ ਯਾਨੀ ਕਿ ਰੱਛ ਹੁੰਦਾ, ਆਪ ਸੋਚ ਲਓ ਇੱਥੇ ਲੈ। ਮਤਲਬ ਉੱਥੋਂ ਜਦੋਂ ਮੋੜ ਮੋੜਨਾ ਬੈਕ ਕਰਨੀ, ਉਹ ਸਾਰਿਆਂ ਨਾਲ ਖੱਜਲ ਹੋਣਾ, ਉਹ ਆਲੇ ਦੁਆਲੇ ਰੇਹੜੀਆਂ ਨਾ ਬੈਕ ਹੁੰਦੀ ਨਾ ਮੁੜਦੀ ਇਹ ਪਾਸੇ ਨੂੰ। ਆਹ ਇੱਦਾਂ ਰੱਛ ਰਹਿੰਦਾ ਇੱਥੇ ਚੌਵੀ ਘੰਟੇ, ਇੱਦਾਂ ਚੌਵੀ ਘੰਟੇ ਨਹੀਂ ਮਤਲਬ ਬਾਰਾਂ ਚੌਦਾਂ ਘੰਟੇ ਤਾਂ ਇੱਦਾਂ ਹੀ ਰਹਿੰਦਾ।
ਯਾਰ ਤੂੰ ਮੰਗੇ ਕਾਹਨੂੰ ਬਾਰ ਬਾਰ, ਸਾਲਾ ਬੇਇੱਜ਼ਤੀ ਨਾ ਕਰਵਾਇਆ ਕਰ ਆਪਣੀ, ਸ਼ਰਮ ਨਹੀਂ ਆਉਂਦੀ ਤੈਨੂੰ ਕੋਰਾ ਵੀ। ਤੈਨੂੰ ਕਹੀ ਜਾਂਦਾ ਮੈਂ ਸਾਲਾ ਹੁਣ ਆਇਆ।
ਆਹ ਸਾਰੇ ਆਲੂ ਵਾਲੇ ਵਪਾਰੀ ਆ ਇੱਥੇ। ਹਾਂ, ਅਸਲ 'ਚ ਸਬਜ਼ੀ ਮੰਡੀ ਚਾਹੀਦੀ ਬਾਹਰ, ਫੇਰ ਸਹੀ ਹੈ ਕੰਮ। ਲਾਲਾ ਸਬਜ਼ੀ ਮੰਡੀ ਬਾਹਰ ਚਾਹੀਦੀ ਯਾਰ, ਇੱਥੇ ਐਵੇਂ ਤੁਸੀਂ ਖਲਜਗਣੇ ਪਾਇਆ ਯਾਰ। ਗਿਣ ਲਾ ਗਿਣ ਲਾ ਨੋਟ ਤੇ, ਤੇਰਾ ਸੀਜ਼ਨ ਆ, ਤੇਰਾ ਨੋਟ ਗਿਣਨ ਦਾ ਟਾਈਮ ਆ ਹੁਣ। ਅਸਲ 'ਚ ਸਬਜ਼ੀ ਮੰਡੀ ਉੱਥੇ ਬਾਹਰ ਜਗ੍ਹਾ ਦਿੱਤੀ ਉਹ ਹੈਗੀ ਆ, ਪਰ ਉੱਥੇ ਜਾਂਦੇ ਨਹੀਂ, ਪਤਾ ਨਹੀਂ ਕਿਉਂ ਨਹੀਂ ਜਾਂਦੇ। ਆਹ ਪਿਆਜ਼ਾਂ ਵਾਲਾ ਸਿਸਟਮ ਪਿਆ ਸਾਰਾ, ਪਿਆਜ਼ੇ ਪਏ ਆ, ਆਹ ਆਲੂ ਵਾਲਾ ਹੀ ਭਾਈਚਾਰਾ ਸਾਡੇ ਵਾਲਾ ਹੀ। ਲਾਲਾ ਉੱਥੇ ਬਾਹਰ ਜਗ੍ਹਾ ਦਿੱਤੀ ਉਹ ਤਾਂ ਹੈ ਸਬਜ਼ੀ ਮੰਡੀ ਨੂੰ, ਉੱਥੇ ਜਾਂਦੇ ਕਾਹਤੇ ਨਹੀਂ?
ਬ- ਬੰਗੇ ਅੱਗੇ ਇਦਾਂ ਸੀਗਾ, ਜਾਂਦੇ ਨਹੀਂ ਸੀਗੇ, ਜਦ ਦੇ ਬਾਹਰ ਚਲ ਗਈ ਉੱਥੇ ਦਾਣਾ ਮੰਡੀ 'ਚ, ਉੱਥੇ ਰੱਛ ਵੱਧ ਪੈਂਦਾ ਲੋਕਾਂ ਨੂੰ, ਸਕੂਟਰ ਮੋਟਰਸਾਈਕਲ ਖੜੇ ਕਰਨ ਨੂੰ ਥੈਂ ਆ, ਗੱਡੀਆਂ ਖੜੀਆਂ, ਲੋਕ ਉੱਥੇ ਵੱਧ ਜਾਂਦੇ ਆ।
ਜਿੱਦਾਂ ਮਰਜ਼ੀ ਗੱਡੀ ਘੁਮਾਈ ਜਾਓ।
ਜਿੱਦਾਂ ਮਰਜ਼ੀ ਘੁਮਾਈ ਜਾਓ ਗੱਡੀ ਉੱਥੇ। ਇੱਥੇ ਅੱਧਾ ਤਾਂ ਬੰਦਾ ਡਰਦਾ ਨਹੀਂ ਰੋਕਦਾ, ਇੱਥੇ ਗੱਡੀ ਰੋਕਣ ਤੋਂ ਵੀ ਬੰਦਾ ਡਰਦਾ ਵੀ ਸਬਜ਼ੀ ਲੈਣ ਲਈ। ਟਰਾਲੀ ਬਾਣਨੀ ਤਾਂ ਬਾਹਲੀ ਬਾਹਲੀ ਔਖੀ, ਜੇ ਕਿਤੇ ਅਠਾਰਾਂ ਵੀਹ ਫੁੱਟੀ ਪਾਈ ਹੁੰਦੀ ਫੇਰ ਤਾਂ ਮੁੜਦੀ ਹੀ ਨਹੀਂ ਇੱਥੇ। ਇਸ ਕਰਕੇ ਟਰਾਲੀ ਵੀ ਸੋਚ ਕੇ ਲੱਦਣੀ ਪੈਂਦੀ ਵੀ ਮੰਡੀ ਨੂੰ ਲੈ ਜਾਣੀ ਆ।